ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜੀ ਜ਼ਿਲ੍ਹਾ ਆਗੂਆਂ ਦੀ ਜਿਹੜੀ ਮੀਟਿੰਗ ਅੱਜ ਗੁਰਦੁਆਰਾ ਰਮਾਨ ਸਾਹਿਬ ਵਿਖੇ ਹੋਈ, ਰਮਾਨਪੁਰਾ ਸਾਹਿਬ ਵਿਖੇ ਹੋਈ, ਜਿਸ ਦੀ ਪ੍ਰਧਾਨਗੀ ਸੂਬਾ ਪ੍ਰਧਾਨ ਸਰਦਾਰ ਸੁਖਵਿੰਦਰ ਸਿੰਘ ਜੀ ਸਭਰਾ ਨੇ ਕੀਤੀ। ਸਭਰਾ ਜੀ, ਅੱਜ ਦੀ ਮੀਟਿੰਗ ਦਾ ਕੀ ਏਜੰਡਾ ਸੀ?
ਅੱਜ ਦੀ ਜਿਹੜੀ ਮੀਟਿੰਗ ਆ, ਰਮਾਨਪੁਰਾ ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਜਿਹੜੀ ਮੀਟਿੰਗ ਲਾਈ ਗਈ ਆ, ਇਹਦੇ ਵਿੱਚ ਜ਼ਿਲ੍ਹਾ ਪ੍ਰਧਾਨ ਸਾਡੇ ਇੰਦਰਜੀਤ ਸਿੰਘ ਬਾਠ, ਇਹਨਾਂ ਦੀ ਪ੍ਰਧਾਨਗੀ ਹੇਠ ਸਾਡੀ ਜ਼ਿਲ੍ਹੇ ਦੀ ਟੀਮ ਜਿਹੜੀ ਇਕੱਠੀ ਹੋਈ ਆ। ਇਸ ਟਾਈਮ ਦੇ ਉੱਤੇ ਵਿਚਾਰਿਆ ਗਿਆ ਵਾ ਵੀ ਪੰਜਾਬ ਦੀ ਜਿਹੜੀ ਹੜ੍ਹਾਂ ਕਾਰਨ ਸਥਿਤੀ ਜਿਹੜੀ ਆ, ਉਹ ਬਦ ਤੋਂ ਬਦਤਰ ਜਿਹੜੀ ਆ, ਉਹ ਗਲਤ ਨੀਤੀਆਂ ਕਾਰਨ ਕਿਵੇਂ ਹੋਈ, ਉਹਦੇ ਤੇ ਪੂਰਾ ਪੰਜਾਬ ਇਸ ਟਾਈਮ ਤੇ ਪੀੜਤ ਵਾ। ਇੱਕ ਹੜ੍ਹ ਜਿਹੜਾ ਵਾ, ਉਹ ਪੈਲੀਆਂ ਦੇ ਵਿੱਚ ਦੀ ਆਇਆ, ਖੇਤਾਂ ਵਿੱਚ ਦੀ ਆਇਆ, ਦਰਿਆ ਉਛਲ ਕੇ ਆਇਆ। ਇੱਕ ਹੜ੍ਹ ਲੋਕਾਂ ਦਾ ਲੰਗਰ ਪਾਣੀ ਦਾ ਵਗਿਆ, ਜਿਨ੍ਹਾਂ ਨੇ ਉਹਨਾਂ ਨੂੰ ਸੰਭਾਲਿਆ। ਇਹਦੇ ਤੇ ਭਗਵੰਤ ਮਾਨ ਸਰਕਾਰ ਨੇ ਨਿਗੂਣੀ ਜਿਹੜੀ ਆ, ਉਹ ਰਾਹਤ ਦੇਣ ਦੀ ਕੋਸ਼ਿਸ਼ ਕੀਤੀ ਆ। ਅਜੇ ਉਹਦੇ ਵਿੱਚੋਂ ਮਿਲਦਾ ਕੀ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਦੱਸਾਂਗੇ ਵੀ ਕੀ ਮਿਲਦਾ ਵਾ। 20,000 ਰੁਪਈਆ ਪ੍ਰਤੀ ਏਕੜ ਮੁਆਵਜ਼ਾ ਦੇਣ ਦੀ ਗੱਲ ਕੀਤੀ ਆ, ਜਿਹਦੇ ਤੇ 20,000 ਤੋਂ ਵੱਧ ਫਸਲ ਤੇ ਖਰਚਾ ਆ ਚੁੱਕਾ, ਕਿਉਂਕਿ ਫਸਲ ਪੱਕੀ ਸੀ। ਔਰ ਅਜੇ ਮਜ਼ਦੂਰ ਦਾ ਕਿਸੇ ਦਾ ਇਹਦੇ ਵਿੱਚ ਨਾਂ ਤੱਕ ਨਹੀਂ ਲਿਆ ਗਿਆ, ਕਿਉਂਕਿ ਇਹਨਾਂ ਪਿੰਡਾਂ ਦੇ ਜਿਹੜੇ 1902 ਪਿੰਡ ਵਾ, ਇਹਨਾਂ ਦੇ ਵਿੱਚ ਮਜ਼ਦੂਰ ਤਬਕਾ ਵੀ ਬੁਰੀ ਤਰ੍ਹਾਂ ਪੀੜਤ ਹੋਇਆ ਵਾ, ਉਹਨਾਂ ਦੀ ਵੀ ਰੋਜੀ ਰੋਟੀ ਗਈ ਆ, ਘਰ ਘਾਟ ਢੱਠੇ ਆ। ਜੇ ਦੇਸ਼ ਦੇ ਪ੍ਰਧਾਨ ਮੰਤਰੀ ਆਏ ਆ ਤੇ ਉਹਨਾਂ ਨੇ ਊਠ ਦੇ ਮੂੰਹ 'ਚ ਜੀਰੇ ਵਾਲੀ ਗੱਲ ਕੀਤੀ ਆ, 1600 ਕਰੋੜ ਰੁਪਈਆ ਜਿਹੜਾ ਉਹ ਰਾਹਤ ਦੇਣ ਦੀ ਗੱਲ ਕੀਤੀ ਆ, ਉਹ ਵੀ ਪੰਜਾਬ ਸਰਕਾਰ ਰਾਹੀਂ ਹੋ ਕੇ ਆਉਣਾ ਵਾ। ਸੋ ਇਹਦੇ ਤੇ ਕਹਿੰਦੇ ਵੀ ਜਿੰਨਾ 1600 ਕਰੋੜ ਰੁਪਈਆ ਤੁਸਾਂ ਦਿੱਤਾ ਵਾ, ਇਹਦੇ ਨਾਲ ਤਾਂ ਜਿਹੜੀਆਂ ਸੜਕਾਂ ਖਰਾਬ ਹੋਈਆਂ ਹੜ੍ਹਾਂ ਦੇ ਨਾਲ, ਉਹ ਰੁਕ ਨਹੀਂ ਆਉਣੀਆਂ। ਜਿਹੜੇ ਸਕੂਲ ਖਰਾਬ ਹੋ ਗਏ ਆ, ਜਿਹੜੇ ਹਸਪਤਾਲ ਖਰਾਬ ਹੋ ਗਏ ਆ, ਸਰਕਾਰੀ ਬਿਲਡਿੰਗਾਂ ਹੀ ਨਹੀਂ ਬਣਨੀਆਂ। ਤੇ ਲੋਕਾਂ ਦਾ ਤੁਸੀਂ ਮਤਲਬ ਕੀ ਸੋਚ ਰਹੇ ਜੇ, ਜਦੋਂ ਕਿ ਮੰਗ ਵਾ KMM ਵੱਲੋਂ ਵੀ ਸਮੁੱਚਾ ਕਰਜ਼ਾ ਜਿਹੜਾ ਕਿਸਾਨਾਂ ਮਜ਼ਦੂਰਾਂ ਦਾ ਪੰਜਾਬ ਦੇ ਦਾ ਖਤਮ ਕੀਤਾ ਜਾਵੇ, 70,000 ਰੁਪਈਆ ਪ੍ਰਤੀ ਏਕੜ, ਆਪਣਾ 10% ਜਿਹੜਾ ਹਿੱਸਾ ਵਾ ਉਹਦੇ ਵਿੱਚ ਮਜ਼ਦੂਰ ਦਾ ਹੋਵੇ, 1,25,000 ਰੁਪਈਆ ਪਸ਼ੂ ਦਾ, ਜਿਹਦਾ ਮਕਾਨ ਢਹਿ ਗਿਆ ਉਹਦਾ 100% ਮਕਾਨ ਦੀ ਗਰੰਟੀ ਕਰੇ, ਤੇ ਰੇਤ ਦਾ ਜਿਹੜਾ ਹੱਕ ਵਾ ਉਹ ਜਿੰਨੀ ਦੇਰ ਤੱਕ ਦਰਿਆਵਾਂ ਨੂੰ ਨਹਿਰੀ ਰੂਪ ਨਹੀਂ ਦਿੱਤਾ ਜਾਂਦਾ, ਓਨੀ ਦੇਰ ਤੱਕ ਜ਼ਮੀਨ ਮਾਲਕ ਨੂੰ ਹੋਵੇ, ਜਿਹਦੇ ਤੇ ਭਗਵੰਤ ਮਾਨ ਜੀ ਨੇ ਉਹ ਤੇ ਪਹਿਲਾਂ 15 ਆਪਣਾ ਨਵੰਬਰ ਤਰੀਕ ਬਾਉਂਡ ਕੀਤੀ ਸੀ ਕੱਟ ਆਫ ਡੇਟ, ਉਦੋਂ ਬਾਅਦ ਦਸੰਬਰ ਕਰਤੀ। ਇਹਦੇ ਵਿੱਚ ਸਰਨਾ ਨਹੀਂ। ਸਾਡਾ ਇਹ ਆ ਵੀ ਇਹਨੂੰ ਪੱਕੇ ਤੌਰ ਤੇ ਨਹਿਰੀ ਰੂਪ ਦਿੱਤਾ ਜਾਵੇ। ਇਹ ਸਾਰੇ ਮਸਲੇ ਸੰਬੰਧੀ 12 ਤਰੀਕ ਨੂੰ KMM ਵੱਲੋਂ ਪੰਜਾਬ ਦੇ ਸਾਰੇ DC ਦਫ਼ਤਰਾਂ ਤੇ ਮੰਗ ਪੱਤਰ ਦਿੱਤੇ ਜਾਣਗੇ ਤੇ ਉਸ ਮੰਗ ਪੱਤਰ ਦੇ ਵਿੱਚ ਪਹਿਲੀ ਮੰਗ ਸਾਡੀ ਇਹ ਵਾ ਵੀ ਜਿਨ੍ਹਾਂ ਨੇ ਇਹ ਬੇਵਕਤਾ ਹੜ੍ਹ ਲਿਆਂਦਾ ਵਾ, ਪਹਿਲਾਂ ਡੈਮਾਂ 'ਚ ਪਾਣੀ ਰੋਕਿਆ, ਰੋਕ ਕੇ ਫਿਰ ਡੋਬੇ ਤੇ ਰੋੜ੍ਹੇ, ਉਹਦੀ ਜਾਂਚ ਹੋਣੀ ਚਾਹੀਦੀ ਆ। ਕੋਈ ਕਮੇਟੀ ਬਣਾ ਕੇ ਜਿਹੜੀ ਸਿਟਿੰਗ ਜੱਜ ਹੋਣ ਆਪਣੇ ਹਾਈ ਕੋਰਟ ਦੇ ਜਾਂ ਸੁਪਰੀਮ ਕੋਰਟ ਦੇ, ਉਹਨਾਂ ਰਾਹੀਂ, ਜਿਹਦੇ ਵਿੱਚ ਹਰੇਕ ਵਿਭਾਗ ਦਾ, ਉਹ ਸਿੰਚਾਈ ਵਿਭਾਗ ਦਾ ਨੁਮਾਇੰਦਾ ਲਿਆ ਜਾਵੇ, ਵਣ ਵਿਭਾਗ ਦਾ ਨੁਮਾਇੰਦਾ ਲਿਆ ਜਾਵੇ, ਸਰਕਾਰ ਦਾ ਵੀ ਇੱਕ ਹੋਵੇ ਤੇ ਵਿਰੋਧੀ ਧਿਰ ਦੇ ਵੀ ਵਿੱਚ ਨੁਮਾਇੰਦੇ ਹੋਣ। ਜਾਂਚ ਕਰਕੇ ਜਿਹੜਾ ਛੋਟਾ ਵੱਡੀ ਅਧਿਕਾਰੀ ਜਿਹੜਾ ਉਹਦੇ 'ਚ ਦੋਸ਼ੀ ਪਾਇਆ ਜਾਂਦਾ ਵਾ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਕਿਉਂਕਿ ਇਸ ਟਾਈਮ ਤੇ ਪੰਜਾਬ ਦਾ 15 ਤੋਂ ਲੈ ਕੇ 20 ਹਜ਼ਾਰ ਕਰੋੜ ਦਾ ਨੁਕਸਾਨ ਵਾ, ਜਿਹਦੀ ਭਰਪਾਈ ਕੇਂਦਰ ਤੇ ਸਟੇਟ ਸਰਕਾਰ ਦੀ ਕਰਨਾ ਬਣਦੀ ਆ। ਇਹਦੇ ਸੰਬੰਧੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀ ਜਥੇਬੰਦੀ ਵੱਲੋਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜਾਂ KMM ਵੱਲੋਂ ਜਿਹੜੇ ਫੈਸਲੇ ਆਉਣਗੇ, ਉਹਨਾਂ ਨੂੰ ਇਨ ਬਿਨ ਲਾਗੂ ਕਰਾਂਗੇ ਔਰ ਆਪਣੇ ਪੀੜਤ ਪਰਿਵਾਰਾਂ ਨੂੰ, ਪੀੜਤ ਲੋਕਾਂ ਨੂੰ, ਉਹਨਾਂ ਨੂੰ ਬਚਾਵਾਂਗੇ। ਜਿਹੜੀਆਂ ਸੰਸਥਾਵਾਂ ਨੇ ਸੇਵਾ ਕੀਤੀ ਆ, ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਉਹਨਾਂ ਦੀਆਂ ਸੇਵਾਵਾਂ ਵੱਡੀਆਂ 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 ਸੀ, ਪਰ 20-25 ਦਿਨ ਬਾਅਦ ਜਦੋਂ ਪਾਣੀ ਲਹਿਣਾ ਵਾ, ਉਦੋਂ ਆਪਾਂ ਨੂੰ ਹੋਰ ਲੋੜ ਪੈਣੀ ਆ। ਕਿਸੇ ਦੀ ਪੈਲੀ ਢਹਿ ਗਈ, ਉਹ ਵੀ ਬਣਾਉਣੀ ਪੈਣੀ ਜੇ, ਰੇਤਾ ਪੈ ਗਈ, ਉਹ ਵੀ ਕੱਢਣੀ ਪੈਣੀ ਆ, ਬੀ, ਖਾਦ, ਡੀਜ਼ਲ ਦਾ ਬੰਦੋਬਸਤ ਕਰਨਾ ਪੈਣਾ। ਆਓ ਪੰਜਾਬ ਦੇ ਯੋਧਿਓ, ਪੰਜਾਬ ਬੇਸ਼ੱਕ ਸੰਕਟ ਦੇ ਵਿੱਚ ਵਾ, ਪਰ ਤੁਹਾਂ ਸਾਰਿਆਂ ਰਲ ਮਿਲ ਕੇ ਕੱਢ ਲੈਣਾ ਵਾ। ਦੂਜੀਆਂ ਸਟੇਟਾਂ ਤੋਂ ਰਾਹਤ ਸਮੱਗਰੀ ਲੈ ਕੇ ਆਉਣ ਵਾਲਿਆਂ ਸਾਰੇ ਭਾਈਚਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇੱਥੇ ਅੱਜ ਚਰਚਾ ਕੀਤੀ ਗਈ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।